ਇਹ ਆ ਜੀ ਸਾਡੇ ਇਕਲੌਤੇ ਮਹਾਰਾਜਾ।
ਇਹ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਜੀ। ਅੱਛਾ ਜੀ, ਚੱਕਰੀਆਂ ਮਸਲ ਦੀ ਬੁਨਿਆਦ ਚਰੜ ਸਿੰਘ ਸਾਹਿਬ ਨੇ ਰੱਖੀ ਸੀ। ਚਰੜ ਸਿੰਘ ਸਾਹਿਬ ਦੇ ਬੇਟੇ ਸਨ ਮਹਾ ਸਿੰਘ ਸਾਹਿਬ ਤੇ ਮਹਾ ਸਿੰਘ ਸਾਹਿਬ ਦੇ ਬੇਟੇ ਸਨ ਮਹਾਰਾਜਾ ਰਣਜੀਤ ਸਿੰਘ ਸਾਹਿਬ। ਤੁਸੀਂ ਇਹ ਸਾਰਾ ਇਤਿਹਾਸ ਵੇਖ ਰਹੇ ਜੀ।
ਉਹ ਸੀਗੀ ਉਹ ਪੇਂਟਿੰਗ ਜਿਹੜੀ ਮੈਂ ਪੇਂਟਿੰਗ ਕਹਿ ਰਿਹਾ, ਇਹ ਅਸਲੀ ਪੇਂਟਿੰਗ ਆ ਉਹ ਜੀ?
ਜੀ, ਇਹ ਰਾਣੀ ਬੰਬਾ ਮਲਰ ਦੀ ਕਲੈਕਸ਼ਨ ਜੀ, ਇਹ ਬਾਅਦ ਦੀਆਂ ਨੇ ਜੀ, ਇਹ ਇਮੇਜੀਨੇਸ਼ਨ ਦੀ ਨੇ।
ਨਹੀਂ, ਅੱਛਾ ਚਲੋ ਉੱਧਰ ਬਾਹਰ ਜਾਵਾਂਗੇ, ਮੈਂ ਦੂਸਰੀ ਪੁੱਛ ਰਿਹਾ ਸੀ। ਓਕੇ ਜੀ,
ਇਹ ਮਹਾਰਾਜਾ ਮਹਾਰਾਜਾ ਦਰਬਾਰ ਲਾ ਕੇ ਬੈਠੇ ਨੇ ਜੀ।
ਹਾਂਜੀ, ਆਓ ਪੇਂਟਿੰਗ।
ਇਹ ਦਲੀਪ ਸਿੰਘ ਸਾਹਿਬ ਦੀ ਪਿਕਚਰ ਹੈ ਜੀ।
ਅੱਛਾ, ਇਹ ਵੀ ਓਰੀਜਨਲ ਆ?
ਹਾਂ ਜੀ, ਇਹ ਓਰੀਜਨਲ ਹੀ ਆ।
ਇਹ ਨਾ ਸ਼ੀਸ਼ੇ 'ਚ ਉਹ ਨਹੀਂ ਹੋ ਰਹੀ।
ਲਾਈਟ ਨਹੀਂ ਹੈ, ਥੋੜਾ ਦਿੱਕਤ ਹੋ ਰਹੀ ਹੈ।
ਹਾਂਜੀ, ਉਹ ਕੈਪਚਰ ਨਹੀਂ ਹੋ ਰਹੀ ਨਾ ਪੂਰੀ।
ਅੱਛਾ ਜੀ, ਇਹ ਤਸਵੀਰ ਜਿਹੜੀ ਹੈ ਸ਼ਹਿਜ਼ਾਦੀ ਬੰਬਾ ਦੀ, ਮੈਂ ਇਸ ਬਾਰੇ ਕਨਫਿਊਜ਼ ਹਾਂ ਕਿਉਂਕਿ ਇਹਨਾਂ ਦੀ ਦੋ ਬੇਟੀਆਂ ਸੀ, ਇੱਕ ਸੋਫੀਆ ਇਹਨਾਂ ਦੀ ਬੇਟੀ ਸਨ।
ਹਾਂਜੀ, ਨਹੀਂ ਉਹਨਾਂ ਦੀ ਆ।
ਅਗਰ ਤੁਸੀਂ ਇਹਦੀ ਕੋਈ ਮੇਰੀ ਸਲਾਹ ਕਰਦੇ ਹੋ, ਮੈਂ
ਸੋਫੀਆ ਜਾਂ ਪ੍ਰਿੰਸੈਸ ਬੰਬਾ ਮਤਲਬ ਇੱਕੋ ਸੀ ਜਾਂ ਅਲੱਗ ਸੀਗੇ?
ਜੀ ਜੀ ਦੋ ਬੇਟੀਆਂ ਸਨ, ਇੱਕ ਸੋਫੀਆ ਔਰ ਇੱਕ ਰਾਣੀ ਬੰਬਾ ਮਲਰ।
ਦੋ ਬੇਟੀਆਂ ਸੀ ਹੈ ਨਾ? ਹਾਂ, ਇਹ ਮੈਨੂੰ ਲੱਗ ਕਨਫ- ਪੱਕਾ ਨਹੀਂ, ਪਰ ਦੋਨਾਂ ਚੋਂ ਇੱਕ ਦੇ ਆ।
ਔਰ ਜੀ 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 ਕਸ
ਇਹ ਮਹਾਰਾਜਾ ਦਲੀਪ ਸਿੰਘ ਦੇ ਦੋ ਲੜਕੀਆਂ ਸੀ।
ਦੋ ਬੇਟੀਆਂ ਸਨ ਦਲੀਪ ਸਿੰਘ ਸਾਹਿਬ
ਜਿਹੜੀ ਮਾਂ ਪ੍ਰਿੰਸੈਸ ਬੰਬਾ ਸੀਗੀ, ਜਦੋਂ ਕੰਟ ਆਜ਼ਾਦ ਹੋ ਗਿਆ ਸੀ ਇੰਡੀਆ, ਉਹ ਉਹ ਉੱਥੋਂ ਛੱਡ ਕੇ ਬ੍ਰਿਟੇਨ ਇੱਥੇ ਲਾਹੌਰ ਆ ਕੇ ਰਹੀ ਆ।
ਜੀ, ਉਹ ਨਾ
ਆਖਰ ਉਹਨੇ ਆਪਦੀ ਮੌਤ ਤੱਕ ਇੱਥੇ ਰਹੀ ਆ।
ਇੱਥੇ ਰਹੀ
ਤੇ ਆਹ ਸਾਰੀ ਕਲੈਕਸ਼ਨ ਉਹਦੀ ਆ, ਉਹਨਾਂ ਦੀ ਆ, ਮਹਾਰਾਣੀ ਬੰਬਾ ਦੀ, ਪ੍ਰਿੰਸੈਸ ਬੰਬਾ।
ਰਾਣੀ ਬੰਬਾ। ਇਹ ਏਸ਼ੀਆ ਦੀ ਸਭ ਤੋਂ ਵੱਡੀ ਹੈਂਡਮੇਡ ਪੇਂਟਿੰਗ ਆ।
ਇਹ ਹਾਂਜੀ, ਇਹ ਇਹ ਓਰੀਜਨਲ ਹੈ ਨਾ?
ਇਹ ਰਣਜੀਤ ਸਿੰਘ ਸਾਹਿਬ ਜੀ, ਰਣਜੀਤ ਸਿੰਘ ਸਾਹਿਬ ਦਾ ਜਿਹੜਾ ਨਾ ਇਹ ਦਰਬਾਰ ਦੀ ਅੱਕਾਸੀ ਕੀਤੀ ਗਈ ਇੱਥੇ ਸਾਰੇ ਜੀ।
ਇਹ ਇਹ ਓਰੀਜਨਲ ਆ ਜਿਹੜੀ ਪੇਂਟਿੰਗ ਬਣੀ ਸੀ?
ਜੀ ਓਰੀਜਨਲ ਹੀ ਹੈ ਜੀ, ਇਹ ਓਰੀਜਨਲ ਪੇਂਟਿੰਗ ਹੀ ਹੈ ਜੀ।
ਇਹ ਕਿਹਨੇ ਬਣਾਈ ਸੀਗੀ ਜੀ?
ਇਹ ਇੱਥੇ ਹੋਣਗੇ ਪੇਂਟਰ ਸਰ, ਮੈਂ ਹਾਰਬਰਟ ਸ਼ੋਫੇ ਨੇ, ਇਹ ਸ਼ੋਫੇ ਪੇਂਟਰ ਨੇ, ਉਧਰ ਦੇ ਬਰਤਾਨਵੀ ਹੈ ਸਨ ਜੀ।
ਕਿਉਂਕਿ ਇਹੀ ਕਾਫੀ ਫੇਮਸ ਆ। ਅੱਛਾ, ਹਾਂਜੀ, ਬਰਤਾਨੀਆ। ਤੇ ਉਹ ਮਹਾਰਾਣੀ ਜਿੰਦਾ ਦੀ।
ਇਹ ਮਹਾਰਾਣੀ ਜਿੰਦ ਕੌਰ,
ਇਹ ਹੁਣ ਇੱਥੇ ਲਾਈਟ ਹੈ ਨਹੀਂ ਤੇ ਪਤਾ ਨਹੀਂ ਲੱਗ ਰਿਹਾ ਨਾ ਕਿਸੇ ਵੀ ਪਿਕਚਰ ਦਾ, ਫੋਟੋ ਦਾ ਵੀ ਕਿਹੜੀ ਕਿਹਦੀ ਆ, ਪਰ ਹੈਗੀ ਆ ਸਾਰੀਆਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀਆਂ। ਆਹ ਤਾਂ
ਇਹ ਬਚਪਨ ਦੀ ਤਸਵੀਰ ਆ ਦਲੀਪ ਸਿੰਘ ਸਾਹਿਬ ਦੀ ਜੀ।
ਅੱਛਾ ਦਲੀਪ ਸਿੰਘ ਦੀ, ਠੀਕ ਹੈ ਜੀ, ਮਹਾਰਾਜਾ ਦਲੀਪ ਸਿੰਘ ਦੀ।
ਦਲੀਪ ਸਿੰਘ,
ਇੱਕ ਮਿੰਟ, ਮੈਂ ਮਹਾਰਾਣੀ ਜਿੰਦਾ ਦੀ ਫੋਟੋ ਲੈ ਲਈ, ਜਿੰਦ ਕੌਰ ਦੀ ਜੀ।
ਮਹਾਰਾਣੀ ਜਿੰਦ ਕੌਰ ਸਾਹਿਬ ਨੇ ਵੀ ਬੜੀ ਮੁਸੀਬਤਾਂ ਝੱਲੀਆਂ, ਸ਼ੇਖੂਪੁਰਾ ਕਿਲ੍ਹਾ 'ਚ ਕੈਦ ਰਹੇ, ਨਜ਼ਰਬੰਦੀ ਦੀ ਬੜੀ ਜੀ।
ਬਹੁਤ ਜੀ। ਅੱਛਾ, ਇਹ ਉਹਨਾਂ ਦੀ ਹੈ ਨਾ,
ਜੀ ਇਹ ਦਲੀਪ ਸਿੰਘ ਸਾਹਿਬ ਆਪਣੇ ਖਾਦਮਾਂ ਦੇ ਨਾਲ, ਆਪਣੇ ਸੇਵਕਾਂ ਦੇ ਨਾਲ ਬੈਠੇ ਨੇ।
ਠੀਕ ਹੈ ਜੀ। ਤੇ ਆ ਇਹਦਾ ਕੀ ਹੈ ਦੱਸੋਗੇ?
ਇਹ ਰੁੱਤ ਕਲਾਂਦਾ ਜੀ, ਇਹ ਪੈਂਤੀ ਕੇਜੀ ਦਾ ਮੈਟਲ ਦਾ ਹੈ ਤੇ ਇਹਦੇ 'ਚ ਦਿਖਾਇਆ ਗਿਆ ਪ੍ਰੋਟੋਕੋਲ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਕਿ ਸ਼ਿਕਾਰ ਤੇ ਜਾ ਰਹੇ ਨੇ।
ਠੀਕ ਹੈ ਜੀ,
ਇਹ ਥੱਲੇ ਤੁਸੀਂ ਗੌਰ ਕਰੋ ਨਾ, ਉਦੋਂ ਜਿਹੜਾ ਤਰੀਕਾ ਵਜ਼ਾ ਸੀ ਨਾ ਸ਼ਿਕਾਰ ਖੇਡਣ ਦਾ, ਉਹਦੀ ਅੱਕਾਸੀ ਕੀਤੀ ਗਈ ਹੈ ਥੱਲੇ ਕਿ ਉਹ ਹੁੰਦੇ ਸਨ।
ਹਾਂਜੀ। ਪਰ ਇਹ ਥੋੜ੍ਹਾ ਨਾ ਇੱਕ ਚਾਨਣ ਹੈ ਨਹੀਂ, ਉਹਦੇ ਕਰਕੇ ਵੀਡੀਓ ਬਣ ਨਹੀਂ ਰਹੀ ਪੂਰੀ। ਹਾਂਜੀ, ਤੁਸੀਂ ਦੱਸੋ, ਦੱਸੀ ਚੱਲੋ, ਬੋਲੀ ਚੱਲੋ।
ਅੱਛਾ, ਇਹ ਉਹ ਹੰਕਾਰਾ ਲਾਉਂਦੇ ਸਨ ਨਾ ਤੇ ਜਾਨਵਰ ਸਾਰੇ ਜ਼ਿਲ੍ਹੇ ਲਾਹੀ ਜਾ ਰਹੇ ਨੇ ਤੇ ਇਸ ਪਾਸੋਂ ਵੀ ਤੇ ਇਸ ਸਾਈਡ ਤੋਂ ਵੀ ਉਹ ਹੰਕਾਰਾ ਲਾਉਂਦੇ ਸਨ ਤੇ ਉਹ ਜਾਨਵਰ ਆ ਜਾਂਦੇ ਸਨ ਸਾਹਮਣੇ ਤੇ ਫੇਰ ਮਹਾਰਾਜ ਸ਼ਿਕਾਰ ਇਹ ਉਹ ਮੁਕੰਮਲ ਅੱਕਾਸੀ ਕੀਤੀ ਗਈ ਪਹਾੜੀ ਦੇ ਉੱਤੇ।
ਹਾਂਜੀ ਹਾਂਜੀ ਸ਼ਿਕਾਰ ਕਰਦੇ, ਠੀਕ ਹੈ। ਇਹ ਇਹ ਵੀ ਆਪਣੇ ਪ੍ਰਿੰਸੈਸ ਬੰਬਾ ਦੀ ਉਹਨਾਂ ਦੀ ਹੈ। ਠੀਕ ਹੈ ਜੀ।
ਇਹ ਸੈਕੰਡ ਸਨ ਨੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਸ਼ੇਰ ਸਿੰਘ ਸਾਹਿਬ, ਜਿਨ੍ਹਾਂ ਦੇ ਕੋਲ ਖੈਬਰ ਪਖਤੂਨਖਵਾ ਦੀ ਅਮਲਦਾਰੀ ਰਹੀ ਆ।
ਸ਼ੇਰ ਸਿੰਘ, ਠੀਕ ਹੈ ਜੀ।
ਇਹ ਸਿਰਫ ਪੰਜਾਬ 'ਚ ਨਹੀਂ ਨਾ ਰਹੇ, ਕਸ਼ਮੀਰ, ਖੈਬਰ ਪਖਤੂਨਖਵਾ, ਗਿਲਗਿਤ ਬਲਤਿਸਤਾਨ ਤੱਕ ਹਕੂਮਤ ਰਹੀ ਹੈ ਤੇ ਸ਼ੇਰ ਸਿੰਘ ਸਾਹਿਬ ਉੱਥੇ ਰਹੇ ਨੇ।
ਹਾਂਜੀ, ਕਸ਼ਮੀਰ ਗਿਲ, ਹਾਂਜੀ ਹਾਂਜੀ।
ਇਹ ਨੇ ਬਹਾਦਰ ਸ਼ਾਹ ਜ਼ਫਰ, ਆਖਰੀ ਮੁਗਲ ਬਾਦਸ਼ਾਹ।
ਆਖਰਲੀ ਮੁਗਲ
ਅਠਾਰਾਂ ਸੌ ਸਤਵੰਜਾ ਦੀ ਜੰਗ ਹਾਰਨ ਤੋਂ ਬਾਅਦ ਇਹਨਾਂ ਦੇ ਕੇਸ ਚੱਲਿਆ ਸੀ ਤੇ ਇਹਨਾਂ ਨੂੰ ਰੰਗੂਨ 'ਚ ਕੈਦ ਰੱਖਿਆ ਗਿਆ ਸੀ।
ਇਹਨਾਂ ਨੇ ਹਾਰਨ ਤੋਂ ਬਾਅਦ। ਹਾਂਜੀ।
ਅਸਥਮਾ ਦੇ ਮਰੀਜ਼ ਸਨ ਸਾਹ ਦੇ ਤੇ ਤਬਈ ਮੌਤ ਮਰੇ ਸਨ ਅਠਾਰਾਂ ਸੌ ਬਾਹਠ ਦੇ ਵਿੱਚ। ਤੇ ਇਹ ਇਹਨਾਂ ਦੇ ਬੇਟੇ ਸਨ ਮਿਰਜ਼ਾ ਮੁਗਲ ਜਵਾਂ ਬਖਸ਼, ਜਿਨ੍ਹਾਂ ਦੇ ਸਿਰ ਕਲਮ ਕੀਤੇ ਗਏ।
ਇਹ ਸਿਰ ਕਲਮ ਕਿਹਨਾਂ ਵੱਲੋਂ ਕੀਤੇ ਗਏ? ਅੰਗਰੇਜ਼ਾਂ ਵੱਲੋਂ?
ਇਹ ਈਸਟ ਇੰਡੀਅਨ ਕੰਪਨੀ ਜੀ, ਅੰਗਰੇਜ਼ਾਂ ਨੇ।
ਠੀਕ ਹੈ ਜੀ। ਜਵਾਨ ਵਕਤ
ਮਿਰਜ਼ਾ ਮੁਗਲ
ਆ ਖੜਕ ਸਿੰਘ ਜੀ, ਸੋ ਸੌਰੀ, ਸ਼ੇਰ ਸਿੰਘ, ਸ਼ੇਰ ਸਿੰਘ, ਹਾਂਜੀ, ਸ਼ੇਰ ਸਿੰਘ ਮਹਾਰਾਜਾ ਦਲੀਪ, ਸੌਰੀ, ਰਣਜੀਤ ਸਿੰਘ ਦੇ ਛੋਟੇ।
ਜੀ ਨਹੀਂ, ਸ਼ੇਰ ਸਿੰਘ ਸਾਹਿਬ ਨੇ, ਸ਼ੇਰ ਸਿੰਘ ਸਾਹਿਬ ਨੇ, ਸ਼ੇਰ ਸਿੰਘ ਸਾਹਿਬ ਨੇ, ਰਣਜੀਤ ਸਿੰਘ ਸਾਹਿਬ ਦੇ ਛੋਟੇ ਬੇਟੇ ਸੈਕੰਡ ਸਾਹਿਬ, ਜਿਹੜੇ ਮਹਾਰਾਣੀ ਚਾਂਦ ਕੌਰ ਚੋਂ ਆਏ ਸਨ। ਵੈਸੇ ਤਾਂ ਇੱਕੀ ਬੀਵੀਆਂ ਸਨ ਨਾ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀਆਂ।
ਹਾਂਜੀ ਹਾਂਜੀ।
ਜਿਹੜੀ ਪਹਿਲੀ ਸ਼ਾਦੀ ਹੋਈ ਸੀ ਇਹਨਾਂ ਦੀ ਖੰਨਿਆ ਮਸਲ ਦੇ ਵਿੱਚ, ਮਹਾਰਾਣੀ ਸੈਦ ਕੌਰ ਦੀ ਬੇਟੀ ਸੀ ਮਹਾਰਾਣੀ ਚਾਂਦ ਕੌਰ ਜੀ, ਖੰਨਿਆ ਮਸਲ ਕਹਿ ਗਏ ਜੀ।
ਕਨਈਆ, ਕਨਈਆ ਮਿਸਲ ਹੈ ਨਾ? ਕਨ ਅੱਛਾ, ਖੰਨੇ, ਠੀਕ ਹੈ ਜੀ।
ਇਹ ਸ਼ੇਰ ਸਿੰਘ ਸਾਹਿਬ ਆਪਣੇ ਦਰਬਾਰ ਲਾ ਕੇ ਬੈਠੇ ਨੇ। ਇਹ ਕਲਕੱਤਾ ਬਨਾਰਸ ਦੀ ਤਸਵੀਰ ਹੈ।
ਉਹ ਕਈ ਵਾਰੀ ਨਾ
ਅੱਛਾ ਜੀ,
ਪੰਜਾਬੀ ਤੇ ਉਹ 'ਚ ਲਿਖਣ 'ਚ ਫਰਕ ਪੈ ਜਾਂਦਾ, ਮੈਨੂੰ ਲੱਗਦਾ ਕਨਈਆ ਸ਼ਾਇਦ, ਮੈਨੂੰ ਮੈਨੂੰ ਪੱਕਾ ਨਹੀਂ ਪਤਾ, ਪਰ ਕਨਈਆ ਹੀ ਹੋ ਸਕਦਾ।
ਜੀ ਜੀ ਕਨਈਆ ਜੀ ਜੀ। ਇਹ ਗੁਲਾਬ ਸਿੰਘ ਡੋਗਰਾ ਸਾਹਿਬ ਨੇ, ਕਸ਼ਮੀਰ ਦੀ ਅਮਲਦਾਰੀ ਇਹਨਾਂ ਦੇ ਕੋਲ ਰਹੀ ਹੈ, ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਦਸਤੇ ਖਾਸ ਵੀ ਰਹੇ ਨੇ।
ਇਹ
ਤੇ ਇਹ ਦਿੱਲੀ ਦੀ ਤਸਵੀਰ ਆ।
ਇੱਥੇ ਦਾ ਹੀ ਹੈ ਨਾ।
ਇਹ ਸੰਗੇ ਮਰਮਰ ਪੱਥਰ ਸੀ, ਉਹਦੇ ਹੱਥਾਂ ਦਾ ਡਿਜ਼ਾਈਨ ਬਣਵਾਇਆ ਗਿਆ ਮਹਾਰਾਣੀ ਜਿੰਦਾ ਕੌਰ ਦੇ ਤੇ ਉਹ ਉਹਨਾਂ ਨੂੰ ਗਿਫਟ ਕੀਤੇ ਗਏ ਸਨ, ਇਹ
ਤੇ ਆ ਗਏ ਆਪਣੇ ਇੱਧਰ ਆ ਗਏ।
ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਗਿਫਟ ਕੀਤੇ। ਇਹ ਜਦੋਂ ਬਰਤਾਨੀਆ, ਸਰ ਟਾਰਚ ਜ਼ਰਾ ਔਨ ਕਰ ਲੈ ਮੋਬਾਈਲ ਦੀ ਟਾਰਚ ਟਾਰਚ
ਇਹਦਾ ਕਰੋਗੇ, ਇੱਕ ਜਣਾ ਕਰ ਲਓ ਹਨਾ। ਨਹੀਂ, ਮੇਰਾ ਫੋਨ ਲੈ ਲਓ, ਉਹ ਵਿਹਲਾ ਹੀ ਆ, ਉਹ ਤੇ ਟਾਰਚ ਔਨ ਕਰ ਲਓ, ਤੁਸੀਂ ਵੀਡੀਓ ਬਣਾਉਣੀ ਹੈ ਜੀ।
ਦਲੀਪ ਸਿੰਘ, ਦਲੀਪ ਸਿੰਘ ਸਾਹਿਬ ਆਖਰੀ ਵਕਤਾਂ 'ਚ
ਉਹ ਅੱਛਾ ਜੀ। ਇਹ ਪੈਰਿਸ, ਪੈਰਿਸ ਦੀ ਹੋਣੀ ਹੈ ਨਾ?
ਜੀ, ਪੈਲੇਸ ਜੀ, ਪੈਲੇਸ। ਇਹ ਨੇ ਜੀ ਖੜਕ ਸਿੰਘ ਸਾਹਿਬ,
ਖੜਕ ਸਿੰਘ। ਤੇ
ਇਹ ਨੌ ਨਿਹਾਲ, ਕੰਵਰ ਨੌ ਨਿਹਾਲ ਸਿੰਘ ਸਾਹਿਬ, ਖੜਕ ਸਿੰਘ ਸਾਹਿਬ।
ਆ ਇੱਧਰ ਆਪਣੇ ਇਹ
ਇਹ ਦਲੀਪ ਸਿੰਘ ਦਾ ਮੜ੍ਹ ਦਾ ਮੁਜੱਸਮਾ ਹੈ ਜੀ, ਦਲੀਪ ਸਿੰਘ
ਦਲੀਪ ਸਿੰਘ ਦਾ, ਠੀਕ ਹੈ ਜੀ। ਇਹ ਜਿਹੜੇ ਇਹ ਬਣੇ ਹੋਏ ਆ, ਜਿਵੇਂ ਜਿਹੜਾ ਆਹ ਬਣਿਆ ਹੋਇਆ ਹੈ ਨਾ ਦਲੀਪ ਸਿੰਘ ਦਾ, ਤੇ ਉਹ ਹਾਥੀ ਜਿਹੜਾ ਸ਼ਿਕਾਰ ਵਾਲਾ, ਇਹ ਉਹਨਾਂ ਦੇ ਰਾਜ 'ਚ ਹੀ ਬਣੇ ਸੀ ਜਾਂ ਉਹਨਾਂ ਦੇ ਰਾਜ ਤੋਂ ਬਾਅਦ ਬਣੇ?
ਰਾਣੀ ਬੰਬਾ
ਮਹਾਰਾਜਾ ਰਣਜੀਤ ਸਿੰਘ ਦੇ ਬਾਅਦ 'ਚ।
ਉਹਨਾਂ ਦੇ ਰਾਜ ਤੋਂ ਬਾਅਦ। ਅੱਛਾ ਜੀ, ਇਹ ਦਰਬਾਰ ਸਾਹਿਬ ਤੇ ਇਹ ਦਰਬਾਰ ਸਾਹਿਬ ਦੀ ਬੜੀ ਜ਼ਬਰਦਸਤ ਹਿਸਟਰੀ ਹੈ।
ਦਰਬਾਰ ਸਾਹਿਬ ਹੈ ਨਾ।
ਇਹ ਮੁਸਲਿਮ ਤੇ ਸਰਦਾਰਾਂ ਦੇ ਪਿਆਰ ਦੀ ਇੱਕ ਨਿਸ਼ਾਨੀ ਹੈ ਮੇਰੇ ਪੁਆਇੰਟ ਆਫ ਵਿਊ ਨਾਲ, ਕਿਉਂਕਿ ਇਹਨਾਂ ਦੀ ਬੁਨਿਆਦ ਗੁਰੂ ਅਰਜਨ ਦੇਵ ਜੀ ਨੇ ਬੁਲਵਾ ਕੇ ਮੀਆਂ ਮੀਰ ਸਰਕਾਰ ਰਹਿਮਤੁੱਲਾਹ ਅਲੈਹ ਦੇ ਹੱਥੋਂ ਰਖਵਾਈ ਸੀ।
ਹਾਂਜੀ, ਉਹਨਾਂ ਨੇ ਨੀਂਹ ਰੱਖੀ ਸੀਗੀ।
ਮੀਆਂ ਮੀਰ ਸਰਕਾਰ ਰਹਿਮਤੁੱਲਾਹ ਅਲੈਹ ਨੇ ਨੀਂਹ ਰੱਖੀ ਸੀ ਇਹਦੀ।
ਠੀਕ, ਮੈਂ ਇੱਕ ਮਿੰਟ ਫੋਟੋ ਦੁਬਾਰੇ ਫੋਨ ਤੇ ਕਵਰ ਕਰ ਦਿਆਂ।
ਆਪਕਾ ਸਾਬਣ ਹੀ ਸਲੋ ਹੈ ਜੀ। ਉਸ ਤੋਂ ਬਾਅਦ ਅੱਗੇ ਆ ਜਾਓ, ਜਹਾਂਗੀਰ ਤੇ ਸ਼ਾਹਜਹਾਂ ਆਪਸ 'ਚ ਲੜ ਪਏ। ਸ਼ਾਹਜਹਾਂ ਤੇ ਔਰੰਗਜ਼ੇਬ ਆਲਮਗੀਰ, ਸ਼ਾਹਜਹਾਂ ਆਪਸ 'ਚ ਲੜ ਪਏ ਦਾ ਪੁੱਤਰ ਸੀ ਔਰੰਗਜ਼ੇਬ ਆਲਮਗੀਰ, ਉਹਨੇ ਲੜ ਪਏ, ਉਹਨੇ ਪਿਓ ਨੂੰ ਵੀ ਕੈਦ ਕਰ ਦਿੱਤਾ ਤੇ ਭਰਾ ਵੀ ਮਰਵਾ ਦਿੱਤੇ। ਤੇ ਅੱਗੇ ਚੱਲ ਕੇ
ਲਾਹੌਰ ਦਾ ਸ਼ਾਹੀ ਕਿਲ੍ਹਾ।
ਇਹ ਤਖਤ ਕਿਸੇ ਦਾ ਸਕਾ ਨਹੀਂ, ਚਾਹੇ ਉਹਨੂੰ ਤੁਸੀਂ ਸਾਡੇ ਇਤਿਹਾਸ 'ਚ ਵੇਖ ਲਓ, ਚਾਹੇ ਤੁਸੀਂ ਆਪਣੇ ਬੇਟਾ ਭਾਜੀ। ਅੱਛਾ, ਉਹ ਜਿਹੜੇ ਪੈਮਾਨੇ ਹੁੰਦੇ ਸਨ ਨਾ ਉਦੋਂ, ਇੱਕ ਸੇਰ ਤੇ ਖਲਵਾਰ ਦੇ ਬਾਰੇ ਦੱਸ ਰਿਹਾ। ਸੇਰ ਤੇ ਹੁਣ ਪਤਾ ਲੱਗ ਜਾਂਦਾ ਕੇਜੀ ਕਿਲੋ, ਤੇ ਖਲਵਾਰ ਜਿਹੜਾ ਹੈ ਨੀ ਉਹ ਪੈਮਾਨੇ ਹੁੰਦਾ ਸੀ, ਪੜੋਪੀ ਹੁੰਦੀ ਸੀ। ਚੌਂ ਪੜੋਪੀਆਂ ਦਾ ਇੱਕ ਟੋਪਾ ਹੁੰਦਾ ਸੀ, ਚੌਂ ਟੋਪੀਆਂ ਦੀ ਇੱਕ ਪਾਈ ਹੁੰਦੀ ਸੀ ਤੇ ਚੌਂ ਪਾਈਆਂ ਦਾ ਇੱਕ ਖਲਵਾਰ ਹੁੰਦਾ ਸੀ। ਤੇ ਉਹ ਛੇ ਰੁਪਏ ਖਲਵਾਰ, ਤਿੰਨ ਰੁਪਏ ਖਲਵਾਰ ਆ, ਤਾਂ ਉਹ ਚਾਲੀ ਸਾਲ ਤਿੰਨ ਰੁਪਏ ਖਲਵਾਰ ਹੀ ਰਿਹਾ ਵਾ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ। ਤੇ ਉਹ ਦੱਸ ਰਹੇ, ਕਹਿ ਰਹੇ ਸਨ ਕਿ ਇਤਿਹਾਸ ਸਾਨੂੰ ਜਿਹੜਾ ਪੜ੍ਹਾਇਆ ਗਿਆ ਨਾ, ਗਲਤ ਪੜ੍ਹਾਇਆ ਗਿਆ। ਦੇਖੋ, ਇਤਿਹਾਸ ਇਤਿਹਾਸ ਹੀ ਆ, ਉਹਨੂੰ ਤੁਸੀਂ, ਇਹ ਤੁਹਾਡੀ ਨਜ਼ਰ ਆ ਕਿ ਤੁਸੀਂ ਉਹਨੂੰ ਗਲਤ ਦੇਖਦੇ ਜਾਂ ਸਹੀ ਦੇਖਦੇ ਜੇ।
ਇਤਿਹਾਸ ਆ।
ਬਹੁਤ ਹੁੰਦੀ ਸੀ ਪਾਈ ਪਾਈ ਜੋੜੀ
ਜੀ। ਉਹ ਹੁਣ ਜਿਸ ਤਰ੍ਹਾਂ ਅਕਬਰ ਦੇ ਰਹੇ ਨੇ ਦਰਬਾਰ ਦੇ ਵਿੱਚ, ਕੁਝ ਇਤਿਹਾਸ ਅਸੀਂ ਉਹ ਉਹ ਪੜ੍ਹਦੇ ਹਾਂ ਤੇ ਸਾਨੂੰ ਜਿਹੜੇ ਟੀ ਐਸ ਮਾਰਟਨ, ਕਨ੍ਹਈਆ ਲਾਲ ਅਸੀਂ ਪੜ੍ਹਨੇ ਤੇ ਉਹਦੇ ਬੜਾ ਫਰਕ ਫਰਕ ਨਜ਼ਰ ਆਉਂਦਾ। ਤੇ ਉਹ ਮੰਨਣਾ ਇਹ ਹੁੰਦਾ ਕਿ ਅਸਲ ਚੀਜ਼ ਕੀ ਆ। ਮਹਾਰਾ ਅਕਬਰ ਤੇ ਅਨਪੜ੍ਹ ਸੀਗਾ ਉਹ, ਹੁਣ ਉਹਨੇ ਇੱਕ ਨਵਾਂ ਦੀਨ ਵੀ ਬਣਾਇਆ ਸੀ, ਦੀਨ ਇਲਾਹੀ, ਤੇ ਫਿਰ ਹੁਣ ਅਸੀਂ ਉਹਨੂੰ ਸਹੀ ਤਾਂ ਨਾ ਮੰਨੀਏ ਨਾ।
ਅਨਪੜ੍ਹ ਸੀ।
ਉਹ ਕਾਫੀ ਹੈ ਨੇ ਇਹਦੇ 'ਚ।
ਚਲਿਏ।
ਠੀਕ ਹੈ, ਚਲੋ।
ਘਰ ਦਰਸ਼ਨ ਕਰ
ਸਿਲਵਰ ਹੈ, ਚਾਂਦੀ ਦਾ ਬਣਿਆ ਹੈ, ਕਾਪਰ ਦਾ, ਸੇਮ ਪੀਰੀਅਡ ਹੈ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ
ਹਾਂਜੀ, ਇਹ ਨਾਨਕ ਸ਼ਾਹੀ ਕੋਇਨਸ ਆ ਗਏ ਜੀ। ਇਹ ਹੈਗੇ ਜੀ ਟੋਕਨ, ਟੈਂਪਲ ਟੋਕਨ ਹੈਗਾ। ਦਰਬਾਰ ਲੱਗਿਆ, ਇੱਕ ਸਾਈਡ ਤੇ ਪੰਜੇ ਗੁਰੂ ਦੀ ਤਸਵੀਰ ਹੈ, ਬਾਜ਼ ਫੜਿਆ ਉਹਨਾਂ ਨੇ, ਇੱਕ ਸਾਈਡ ਤੇ ਬਾਬਾ ਬਾਲਾ, ਬਾਬਾ ਮਰਦਾਨਾ, ਇਹਦੀ ਸਟੋਰੀ ਦੱਸਦੇ ਨੇ। ਇਹ ਟੋਕਨ ਹੈਗਾ, ਬਕਾਇਆ ਕੋਇਨਸ ਹੈਗੇ ਨੇ।
ਇੱਕ ਆਹ ਕੋਇਨ ਦਾ ਟੋਕਨ ਦਿਖਾਓ ਜੀ।
ਇਹ ਜੀ ਮੁਗਲ ਰਾ- ਇਹ- ਇਹ ਜਿਹੜੇ ਦੌਰ ਦੇ, ਫਿਰ ਅੰਗਰੇਜ਼ਾਂ ਦੇ ਦੌਰ ਦੇ ਇਹ ਕੋਇਨਸ ਹੈਗੇ ਨੇ ਸਾਰੇ।
ਆਹ ਦੇਖੋ ਜੀ, ਇੱਥੇ ਹੈਗੇ ਆ ਗੁਰੂ ਨਾਨਕ ਦੇਵ ਜੀ ਤੇ ਭਾਈ ਬਾਲਾ ਜੀ ਤੇ ਮਰਦਾਨਾ।
ਵੇਚਣੇ ਆ, ਅਸੀਂ ਵੇਚਦੇ ਪੰਜੀ ਹਜ਼ਾਰ ਇਹ ਵੇਚਦੇ ਚਾਰ ਹਜ਼ਾਰ ਰੁਪਏ ਦਾ। ਇਹ ਛੇ ਹਜ਼ਾਰ ਰੁਪਏ ਦਾ ਜਿਹੜਾ ਟੋਕਨ ਹੈ। ਚੀਜ਼ਾਂ ਓਰੀਜਨਲ ਨੇ, ਓਰੀਜਨਲ ਅਸਲ ਚੀਜ਼ਾਂ ਨੇ, ਇਹ ਨਹੀਂ ਮਿਲਦੇ ਵਨ ਪੀਸ।
ਇਹ ਜੇ
ਅਕਬਰ ਹੈ, ਫਿਰ ਸ਼ਾਹਜਹਾਨ ਹੈ, ਮੁਖ਼ਤਲਿਫ ਹੈਗੇ ਨੇ ਸਾਡੇ ਕੋਲ।
ਹਾਂ ਲਓ ਜੀ।
ਜੀ, ਇਹ ਰੀਅਲੀ ਨੇ, ਇਹ ਰਿਸਪੌਂਸਿਬਲ ਹੁੰਦੇ ਨੇ ਤੇ ਇੱਥੇ ਹੀ ਇਹ ਸ਼ਾਪ ਹੈ ਵੇ। ਅ, ਅਗਰ ਤੁਹਾਨੂੰ ਲੱਗੇ ਕਿ ਕਿਤੇ ਕੋਈ ਪਏਗਾ ਤੇ ਰਿਸਪੌਂਸਿਬਲ ਨੇ।
ਇਹ ਇੱਕ ਇਹ ਤੁਹਾਡੇ ਪਾਕਿਸਤਾਨੀ ਛੇ ਹਜ਼ਾਰ ਦਾ ਜੀ?
ਹਾਂਜੀ, ਇਹ ਵਾਲਾ ਇਹ ਵਾਲਾ ਪਾਕਿਸਤਾਨੀ ਛੇ ਹਜ਼ਾਰ, ਪਾਕਿਸਤਾਨੀ ਚਾਰ ਹਜ਼ਾਰ, ਪਾਕਿਸਤਾਨੀ ਪੰਜੀ ਹਜ਼ਾਰ।
ਛੇ ਦਾ ਨਹੀਂ?
ਇੱਕ ਤੋਲਾ ਚਾਂਦੀ ਹੈ। ਇਹ ਪਾਕਿਸਤਾਨ ਗੌਰਮੈਂਟ ਨੇ ਇਸ਼ੂ ਕੀਤੇ ਸਨ ਇਮਰਾਨ ਖਾਨ ਨੇ, ਜਦੋਂ ਸ- ਸਾਢੇ ਪੰਜ ਸੌ ਸਾਲ ਹੋਏ ਨਾ ਮੁਕੰਮਲ, ਉਦੋਂ।
ਇਹ ਇਹ ਜਿਹੜੇ ਆਪਾਂ ਕੱਲ੍ਹ ਲਏ ਆ, ਉਹ ਨਹੀਂ ਹੈਗੇ?
ਇਹਦਾ ਕੀ ਪ੍ਰਾਈਸ? ਇਹ ਅੱਠ ਹਜ਼ਾਰ ਦਾ ਪੇਅਰ ਹੈ।
ਇਹਦਾ ਇਹ ਆਪਾਂ ਲੈ ਕੇ ਇਹ ਆਪਾਂ ਲੈ ਕੇ ਆਏ ਸੀ ਇਹ।
ਅੱਠ ਹਜ਼ਾਰ ਦਾ ਪੇਅਰ ਹੈਗਾ ਇਹ ਵਾਲਾ।
ਫਿਰ ਅਸੀਂ ਹਮ, ਅਸੀਂ ਕੱਲ੍ਹ ਸਰ ਦੂਸਰੇ ਲੈ ਲਏ।
ਇਹ ਯੂ ਐਨ ਸੀ ਕੋਇਨ ਨੇ, ਬੈਂਕ ਤੋਂ ਲਿੱਤੇ ਹੋਏ ਨੇ। ਇਹ ਚੀਜ਼ਾਂ ਦੁਬਾਰਾ ਨਹੀਂ ਮਿਲਣਗੀਆਂ।
ਕਿੰਨੇ ਪੈਸੇ, ਮੰਨ ਲਓ ਕਿਵੇਂ, ਕਿੰਨੇ ਪੈਸੇ ਆ ਇਹ?
ਇਹ ਉਸ ਟਾਈਮ ਕੁਆਂਟੀਟੀ ਹੁੰਦੀ ਸੀ ਯੂਜ਼ ਕਿ ਚਾਂਦੀ ਦੀ ਪੰਜ ਦਵੋਗੇ, ਕਾਪਰ ਦੀ ਦਸ ਦਵੋਗੇ।
ਪਰਮਾਤਮਾ ਦੋਨਾਂ ਵਾਸਤੇ ਹੈ ਸਰ।
ਇਹ ਉਹਨਾਂ ਦੇ ਉਹ ਆ,
ਇਹ ਸਰਵੈਂਟ ਕੁਆਟਰ ਕਹਿ ਲਓ ਸਾਰੇ। ਐਸ ਐਸ ਬਣੇ ਵੀ ਨੇ ਇੱਧਰ ਵੀ।
ਤਾਂਹੀਓ ਇਹ ਹਜੇ ਵੀ ਟੁੱਟੀ ਹਾਲਤ 'ਚ ਹੀ ਹੈ। ਹੈਂ ਵੀ ਚਲੋ। ਕਿੰਨੇ ਪਰ ਫੋਟੋ ਕਿੰਨੇ?
ਇੱਕ ਸੌ ਡਾਲਰ।
ਉਹ ਥੋੜੇ ਕਹੇ ਆ। ਆਪਣਾ ਭਾਈ ਆ ਦੱਸੋ ਇੱਧਰ, ਤੁਸੀਂ ਦੱਸ ਰਹੇ ਸੀ ਖੜਕ ਸਿੰਘ ਜੀ ਦਾ
ਜੀ, ਇਹ ਅ, ਨਾਗ ਟੈਂਪਲ ਹੈ ਜੀ, ਇਹਨੂੰ ਕਿਹਾ ਜਾਂਦਾ ਖੜਕ ਸਿੰਘ ਸਾਹਿਬ।
ਜਿਹੜਾ ਉਹ ਸਾਹਮਣੇ ਆ।
ਜੀ, ਇਹ ਖੜਕ ਸਿੰਘ ਸਾਹਿਬ ਨੇ ਬਣਵਾਇਆ ਸੀ ਇਹ ਅ, ਗੁਰਦੁਆਰਾ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਜਿਹੜਾ ਉੱਪਰ ਉਹ ਇੱਕ ਘੰਟੀ ਲੱਗੀ ਹੋਈ ਆ।
ਇਹ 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 ਜਿਹੜੀ ਥੱਲੇ ਇਮਾਰਤ ਹੈ ਨਾ ਪਹਿਲਾਂ, ਇਹ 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 ਬਰਤਾਨਵੀ ਜੇਲ੍ਹ ਆ ਜੀ।
ਹਾਂਜੀ ਹਾਂਜੀ, ਬਰਤਾਨਵੀ ਜੇਲ੍ਹ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅੰਦਰ ਜਾ ਕੇ ਤੁਹਾਨੂੰ ਸਾਰਾ ਉਹ ਦੱਸਾਂਗਾ ਇਤਿਹਾਸ ਮੈਂ।
ਤੇ ਠੀਕ ਹੈ ਜੀ।
ਤੇ
ਤੇ ਆਹ ਇੱਥੇ ਮੰਨ ਲਓ ਕਿ ਕਮਰੇ ਹੋਣਗੇ ਨਾ, ਜਿਨ੍ਹਾਂ ਦੇ ਛੋਟੀਆਂ ਛੋਟੀਆਂ ਕੰਧਾਂ ਨੇ।
ਹਾਂਜੀ ਜੀ ਜੀ
ਤੇ ਉਹ ਹੈਗਾ ਗੁਰਦੁਆਰਾ ਸਾਹਿਬ, ਅ ਡੇਰਾ ਸਾਹਿਬ। ਕਿਹੜਾ ਗੁਰਦੁਆਰਾ ਸਾਹਿਬ ਜੀ ਉਹ?
ਹੁਣ ਬਸ ਲਾਸਟ ਸ਼ੀਸ਼ ਮਹਿਲ, ਫਿਰ ਚੱਲ ਜਾਣਾ।
सामने देखो उस पे बड़े रास्ते हैं, सब पढ़े जाएंगे। लास्ट वन और you are in prison, ਤੁਸੀਂ ਪਕੜੇ ਗਏ ਹੋ। ਓ ਨੋ,
ਚੀਮਾ ਸਾਹਿਬ।
स्टार्ट। सामने देखो, बताओ ये यहाँ किस मकसद के लिए आए हैं और इनके साथ क्या सलूक किया जाए, छोड़ दिया जाए तो कैद कर दिया जाए? महाराज, ये शाही मेहमान हैं, बाइज्जत छोड़ दिया जाए। हम भी यही चाहते हैं, लेकिन नहीं नहीं यार, मार तो मुर्दा नीचे।
ਅੱਖ 'ਚ ਨਾ ਮਾਰੇ ਬਈ।
सबको कैद खाने में डाल दिया जाए।
ਪੀ ਪਿੱਛੇ ਕਰਨਾ।
हुक्म बदले भी जा सकते। वो कैसे? आपको ढेरों अशरफियों से नवाजा जाए। हम खुश हुए। बादा होशियार शाही मेहमान, महान राजा महाराजा महेंद्र सिंह
ਆ ਡਰਿਆ ਜਿਹਾ ਕਾਹਤੋਂ ਬੈਠਾ ਤੋਤਾ? ਉੱਪਰ ਬਾਜ਼ ਉਹਦੇ ਸਰਾਣੇ ਬੈਠਾ।
ਹੁਣ ਹੁਣ ਬਥੇਰਾ ਉੱਡਦਾ।
आदाब तहे
ਇਸ ਟਾਈਮ ਤੁਸੀਂ ਖਲੋਤੇ ਜੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਦਰਬਾਰ ਦੇ ਸਾਹਮਣੇ ਜੀ। ਇਹ ਸਾਹਮਣੇ ਅੱਠ ਦਰਰਾ ਮਹਾਰਾਜਾ ਰਣਜੀਤ ਸਿੰਘ ਸਾਹਿਬ ਕਹਿਲਾਂਦਾ। ਮਹਾਰਾਜਾ ਰਣਜੀਤ ਸਿੰਘ ਸਾਹਿਬ ਇੱਥੇ ਬਹਿ ਕੇ ਤੇ ਲੋਕਾਂ 'ਚ ਇਨਸਾਫ ਫਰਾਹਮ ਕਰਦੇ ਸੀ। ਇਹ ਥੱਲੇ ਵਾਲਾ ਜਿਹੜਾ ਪਲੇਸ ਹੈ ਨਾ, ਇਹ ਮੁਗਲਾਂ ਦਾ ਬਣਿਆ। ਇੱਧਰ ਹਾਥੀ ਸੀੜੀਆਂ, ਹਾਥੀਆਂ ਤੇ ਆਉਂਦੇ ਸਨ ਬਾਦਸ਼ਾਹ, ਸ਼ਹਿਜ਼ਾਦੀਆਂ ਲੈ ਕੇ ਨਾ ਸ਼ੀਸ਼ ਮਹਿਲ 'ਚ ਜਾਂਦੇ ਸਨ, ਦਾਖਲ ਹੁੰਦੇ ਸਨ। ਜਦੋਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਆਏ ਤਾਂ ਉਹਨਾਂ ਨੇ ਦਰਵਾਜ਼ਾ ਇੱਧਰ ਸ਼ਿਫਟ ਕਰਕੇ ਆਪਣੀ ਅਦਾਲਤ ਕਾਇਮ ਕੀਤੀ ਸੀ। ਇਹ ਉੱਤੇ ਵਾਲੀ ਇਮਾਰਤ ਜਿਹੜੀ ਹੈ ਵੇ, ਇਹ ਦਰਬਾਰ ਸੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ। ਤੇ ਇਹ ਉੱਤੇ ਜਿਹੜਾ ਟੋਮ ਤੁਸੀਂ ਵੇਖ ਰਹੇ ਜੇ, ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਇੱਥੇ ਦੇਹਾਂਤ ਹੋਇਆ ਸੀ। ਇਹਦੇ ਉੱਤੇ ਮਹੱਲ ਬਣਵਾਇਆ ਸੀ ਇੱਕ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ, ਜਿਹੜਾ ਬਾਅਦ ਚੋਂ ਈਸਟ ਇੰਡੀਅਨ ਕੰਪਨੀ ਨੇ ਢਾਹ ਛੱਡਿਆ ਤੇ ਇਹ ਬਰਕਰਾਰ ਰੱਖਿਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੂੰ ਫਾਲਜ ਹੋਇਆ ਸੀ, ਸਟ੍ਰੋਕ ਹੋਇਆ ਸੀ, ਤੇ ਇਹਨਾਂ ਦੇ ਜਿਹੜੇ ਮੁਆਲਜੀਨ ਦੇ ਵਿੱਚ ਹੈ ਸਨ, ਜਿਹੜੇ ਹਕੀਮ ਸਨ, ਹਕੀਮ ਇਜਾਜ਼ ਇਜਾਜ਼ੁদ্দিਨ ਸਾਹਿਬ, ਅਜ਼ੀਜ਼ੁদ্দিਨ ਸਾਹਿਬ, ਉਹਨਾਂ ਦੀ ਨਿਗਰਾਨੀ 'ਚ ਉਹ ਉਹਨਾਂ ਦਾ ਇਲਾਜ ਹੁੰਦਾ ਰਿਹਾ। ਇਹ ਇੱਥੇ ਉਹ ਪੂਰੇ ਹੋਏ ਸਨ ਦੂਸਰੇ ਸਟ੍ਰੋਕ ਨਾਲ ਫਾਲਜ ਦੇ ਉਨਤਾਲੀ 'ਚ।
ਤੇ ਇੱਥੇ ਹੀ ਉਹ ਇਤਿਹਾਸਕ ਅ, ਜਿਹੜੀ ਫੋਟੋ ਸੀ ਉਹ ਬਣਾਈ ਸੀ, ਜਿਹੜੀ ਉਹ ਅੰਦਰ ਆਪਾਂ ਦੇਖੀ ਆ, ਉਹ ਇੱਥੇ ਹੀ ਬਣੀ ਹੋਈ ਹੈ।
ਜੀ। ਇਹ ਜੀ ਜੀ ਬਿਲਕੁਲ, ਜਿਹੜੀ ਤੁਸੀਂ ਵੱਡੀ ਪਿਕਚਰ ਉਹ ਇੱਥੇ ਦੀ ਇੱਥੇ ਦੀ ਸਾਰੀ ਹੈ ਪਿਕਚਰ। ਅੱਛਾ ਜੀ, ਆਇਓ ਮਹਾਰਾਜ। ਇਹ ਜੀ ਸ਼ੀਸ਼ ਮਹਿਲ ਇਹ ਸ਼ਾਹਜਹਾਨ ਨੇ ਬਣਵਾਇਆ ਸੀ ਬੇਗਮ ਮੁਮਤਾਜ਼ ਵਾਸਤੇ। ਇਹਨਾਂ ਦੀ ਤੀਸਰੀ ਬੀਵੀ ਸੀ, ਅਸਲ ਨਾਂ ਸੀ ਅਰਜੁਮੰਦ ਬਾਨੋ, ਇਰਾਨੀ ਖਾਤੂਨ ਹੈ ਸਨ, ਜਿਨ੍ਹਾਂ ਦੇ ਕਬਰ ਦੇ ਉੱਤੇ ਸ਼ਾਹਜਹਾਨ ਨੇ ਤਾਜ ਮਹਿਲ ਬਣਵਾਇਆ ਸੀ।
ਇਹ ਉਹਨਾਂ ਦਾ ਮਹਿਲ ਸੀਗਾ ਜੀ।
ਜੀ, ਉਹਨਾਂ ਵਾਸਤੇ ਇਹ ਬਣਵਾਇਆ ਗਿਆ ਸੀ। ਅਨਫੋਰਚੂਨੇਟਲੀ ਜਦੋਂ ਇਹ ਬਣ ਗਿਆ ਤੇ ਉਹ ਵੇਖ ਹੀ ਨਹੀਂ ਪਾਈ ਤੇ ਉਹਨਾਂ ਦਾ ਉੱਥੇ ਇੰਤਕਾਲ ਹੋ ਗਿਆ ਸੀ। ਇਹ ਬਣਵਾਇਆ ਉਹਨਾਂ ਦੇ ਵਾਸਤੇ ਗਿਆ ਸੀ।
ਇੱਧਰ ਕੀ ਹੈ ਜੀ ਥੱਲੇ ਆਹ?
ਜੀ। ਇਹ ਥੱਲੇ ਪਾਣੀ ਦੀ ਟੈਂਕੀ ਆ। ਇਹ ਇਹ ਤੁਹਾਨੂੰ ਸਟਰਕਚਰ ਥੋੜ੍ਹਾ ਜਿਹਾ ਸਮਝਾਈ। ਇਹ ਪੂਰੀ ਪਾਣੀ ਦੀ ਟੈਂਕੀ ਹੈ, ਮਸ਼ਕਾਂ ਨਾਲ ਪਾਣੀ ਭਰਿਆ ਜਾਂਦਾ ਸੀ। ਇਹ ਜਿਹੜੀ ਤੁਸੀਂ ਸਾਹਮਣੇ ਵੇਖ ਰਹੇ ਜੇ ਝਰਨਾ, ਇੱਥੇ ਪਾਣੀ ਛੱਡਿਆ ਜਾਂਦਾ ਸੀ ਇਹਦੇ 'ਚ, ਤੇ ਰਾਤ ਦੇ ਵਕਤ ਰਿਫਲੈਕਸ਼ਨ ਨਾਲ ਉੱਥੇ ਚੰਨ ਸਿਤਾਰੇ ਨਜ਼ਰ ਆਉਂਦੇ ਹਨ ਜੀ।
ਓਹ ਅੱਛਾ ਜੀ।
ਤੇ ਇਹ ਜਿਹੜਾ ਪਾਣੀ ਦਿਨ ਦੇ ਟਾਈਮ ਇਹਦੇ ਵਿੱਚ ਛੱਡ ਦਿੱਤਾ ਜਾਂਦਾ ਸੀ, ਤੇ ਥੱਲੇ ਜਿਹੜੀਆਂ ਇਮਾਰਤਾਂ ਨੇ ਇਹ ਉਹਨਾਂ 'ਚ ਨਾ ਡਰੇਨ ਸਿਸਟਮ ਹੈ ਸੀ, ਉਹ ਸਰਕਲ ਕਰਦਾ ਸੀ ਪਾਣੀ ਇਮਾਰਤ ਨੂੰ ਠੰਡਾ ਰੱਖਣ ਵਾਸਤੇ, ਆਕਸੀਜਨ ਵਾਸਤੇ।
ਠੰਡਾ ਰੱਖਣ ਦਾ।
ਚਿੱਤਰਕਾਰੀ ਦਾ ਕੰਮ ਆ। ਇਹਦੇ 'ਚ ਫੂਡ ਕਲਰ ਤੇ ਗੋਲਡ ਵਾਟਰ ਇਸਤੇਮਾਲ ਕੀਤਾ ਗਿਆ ਸੀ ਉਦੋਂ।
ਇਹ ਕਿਹੜਾ ਕਿਹੜਾ ਜੀ?
ਇਹ ਫੂਡ ਕਲਰ ਤੇ ਗੋਲਡ ਵਾਟਰ ਦਾ ਇਸਤੇਮਾਲ ਕੀਤਾ ਗਿਆ ਸੀ, ਇਹਨੂੰ ਚਿੱਤਰਕਾਰੀ ਦਾ ਕੰਮ ਕਿਹਾ ਜਾਂਦਾ।
ਇਹ ਸ਼ੀਸ਼ ਮਹਿਲ।
ਜੀ, ਸ਼ੀਸ਼ ਮਹਿਲ ਹੈ ਵੇ, ਤੁਸੀਂ ਸ਼ੀਸ਼ ਮਹਿਲ ਦੇ ਵਿੱਚ ਖਲੋਤੇ ਜੀ।
ਉਹ ਦੇਖੋ ਜਿਵੇਂ ਉਹ ਚਮਕਦਾ ਜਿਹਾ ਚਾਨਣ, ਉਹ ਦੇਖੋ ਤੇ ਸ਼ੀਸ਼ਾ, ਇਹ ਸਾਰੇ ਹੀ ਸ਼ੀਸ਼ੇ ਹੁੰਦਾ ਸੀ।
ਆਜੋ ਤੁਹਾਨੂੰ ਅੰਦਰੋਂ ਦਿਖਾਈਏ। ਜਿਹੜੀ ਆਹ ਡੈਕੋਰੇਸ਼ਨ ਹੈ, ਇਹ ਹੈ ਇਹਦੇ ਵਿੱਚ ਕਿਹੜਾ ਮਟੀਰੀਅਲ ਯੂਜ਼ ਕੀਤਾ ਗਿਆ?
ਓਹ,
ਮਹਾਰਾਜ, ਇਹ ਹੈ ਜੀ ਡਾਈਨਿੰਗ ਹਾਲ। ਹਾਂ, ਹੈ।
ਆ ਸੇਮ ਉੱਥੇ ਆਗਰੇ ਵੀ ਹੈਗਾ ਆਹ ਵਾਲਾ, ਹਾਂ, ਫਤਿਹਪੁਰ ਸੀਕਰੀ ਸੇਮ ਆ।
ਜੀ, ਉੱਥੇ ਵੀ ਮੁਗਲਾਂ ਦੇ ਹੀ ਨੇ ਨਾ।
ਹਾਂਜੀ, ਮੁਗਲਾਂ ਦੇ ਉਹ ਵੀ ਇਹੀ
ਮੈਂ ਇਬਤਦਾ 'ਚ ਤੁਹਾਨੂੰ ਦੱਸਿਆ ਜੀ, ਜਿਹੜੇ ਉਹ ਫਤਿਹਪੁਰ ਸੀਕਰੀ ਵਾਲੇ ਕਿਲ੍ਹੇ ਨੇ, ਉਹਨਾਂ ਨੂੰ ਇਹ ਕਿਲ੍ਹਾ ਟੱਕਰ ਨਹੀਂ ਦਿੰਦਾ, ਲੇਕਿਨ ਇਹਦੇ ਵਿੱਚ ਕਾਫੀ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸੇਮ ਨੇ।
ਅੱਛਾ।
ਜੀ, ਤੁਸੀਂ ਇਹ ਜ਼ਰਾ ਹੁਣ ਇਹ ਇਹ ਤੁਸੀਂ ਇੱਥੇ ਆਓ, ਇਹ ਇੱਥੇ ਦਰਵਾਜ਼ੇ ਦੇ ਸਾਹਮਣੇ।
ਕਿਵੇਂ ਦੁਬਾਰਾ ਦੱਸੋ ਜੀ, ਇੱਕ ਵਾਰੀ ਬੋਲਿਓ
ਜੀ। ਇਹ ਇੱਕ ਮਸ਼ਾਲ ਰੋਸ਼ਨ ਕੀਤੀ ਜਾਂਦੀ ਸੀ ਜਿਹਦੀ ਰਿਫਲੈਕਸ਼ਨ ਨਾਲ ਨਾ ਪੂਰਾ ਮਹਿਲ ਇਸ ਤਰ੍ਹਾਂ ਚਮਕਦਾ ਸੀ।
ਉਹ ਜਿਵੇਂ ਹੁਣ ਉਹ ਲਾਈਟਾਂ ਨਾਲ
ਇਹਦੇ 'ਚ ਨਾ ਪਹਿਲੇ ਗੋਲਡ ਵਾਟਰ ਦਾ ਕੰਮ ਕੀਤਾ ਗਿਆ ਸੀ, ਜਿਹੜਾ ਸ਼ਾਹਜਹਾਨ ਨੂੰ ਪਸੰਦ ਨਹੀਂ ਹੈ, ਤੇ ਫਿਰ ਉਸ ਤੋਂ ਬਾਅਦ ਇਹ ਆਈਨਾਕਾਰੀ ਦਾ ਕੰਮ ਕਰਾਇਆ ਗਿਆ ਸੀ। ਉਦੋਂ ਦਾ ਇਹ ਜਦੀਦ ਕੰਮ ਹੈ।
ਜੋ ਚਮਕਦਾ ਨਾ।
ਤੁਸੀਂ ਅੱਗੇ ਸੁਲਤਾਨ ਦੀ ਕਿਤਾਬ ਇੱਕ ਦੇਖੀ, ਉਹਦੇ ਵਿੱਚ ਵੀ ਇੱਕ ਛੋਟਾ ਜਿਹਾ ਉਹਨੇ ਸ਼ੀਸ਼ ਮਹਿਲ ਬਣਾਇਆ, ਉਹਦੇ ਵਿੱਚ ਬੜਾ ਆਈਨਾਕਾਰੀ ਦਾ ਕੰਮ ਕੀਤਾ ਹੋਇਆ ਸੀ।
ਉਹ ਸਾਹਮਣੇ ਜੀ ਮੀਨਾਰੇ ਪਾਕਿਸਤਾਨ, ਇੱਧਰ ਡੇਰਾ ਸਾਹਿਬ ਤੇ ਬਾਕੀ ਸਾਰੇ ਲਾਹੌਰ ਦਾ ਦ੍ਰਿਸ਼ ਝਾਕਾ।
ਆਇਆ ਇਹ ਸ਼ੀਸ਼ੇ ਲਾ ਬੇਗਮ ਮੁਮਤਾਜ਼ ਵਾਸਤੇ, ਤੇ ਉਹ ਮੀਆਂ ਬੀਵੀ ਨਵੇਂ ਨਵੇਂ ਵਿਆਹੇ ਸੀ ਤੇ ਉਹ ਆਪਸ ਵਿੱਚ ਲੜਾਈ ਹੋ ਗਈ। ਉਹ ਹੁਣ ਮੈਡਮ ਕਹਿੰਦੀ ਤੂੰ ਮੇਰੇ ਵਾਸਤੇ ਕੀ ਬਣਵਾਇਆ, ਤੂੰ ਐਵੇਂ ਕਹਿੰਦਾ ਮੈਂ ਤੇਰੇ ਨਾਲ ਪਿਆਰ ਕਰਦਾ।
ਮਤਲਬ ਸੱਚ, ਇਹ ਸੱਚੀ ਗੱਲ ਆ। ਠੀਕ ਹੈ ਜੀ,
ਆਹੋ, ਮੈਂ ਉਹ ਮੈਂ ਕਿਹਾ ਜੀ ਮੈਨੂੰ ਦੋ ਮਿੰਟ ਦੇ ਦਿਓ, ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰਦਾ। ਉਹ ਮੈਂ ਦੱਸਿਆ, ਮੈਂ ਕਿਹਾ ਭੈਣ ਮੇਰੀ ਇਹ ਸ਼ਾਹਜਹਾਨ ਦੀ ਤੀਸਰੀ ਬੀਵੀ ਸੀ, ਨਾ ਪਹਿਲੀ ਸੀ ਨਾ ਆਖਰੀ ਸੀ। ਤੋ ਭਾਈ ਸਾਹਿਬ ਕਹਿੰਦੇ ਲਓ ਜੀ ਚੱਲ ਫਿਰ ਤੈਨੂੰ ਹੁਣ ਮੈਂ ਸ਼ੀਸ਼ ਮਹਿਲ ਬਣਾ, ਮੈਂ ਦੋ ਵਿਆਹ ਹੋਰ ਕਰਾਉਣੇ।
ਚਲੋ ਜੀ, ਇਹ ਸੀ ਲਾਹੌਰ ਦਾ ਸ਼ਾਹੀ ਕਿਲ੍ਹਾ,
Sheesh. Hello.
Sheesh Mahal Lahore ਦੇ ਸ਼ਾਹੀ ਕਿਲ੍ਹੇ ਦੇ ਵਿੱਚ।
ਆਪਣਾ ਚੈਨਲ ਆ ਸਰ?
ਹਾਂਜੀ, ਤੇ
ਅੱਛਾ, ਤੁਸੀਂ ਇਹ ਮੇਰੇ ਨਾਲ ਵਟਸਐਪ ਕਰ ਦੋਗੇ ਵੀਡੀਓ?
ਗੱਡੀ ਭੇਜਣੀ ਹੈ।
ਬਟਰ ਚਿਕਨ ਪੀਜ਼ਾ ਇਦਾਂ ਦੇ
ਫਰੈਂਚ ਫਰਾਈ ਪੀਜ਼ਾ ਕੀ ਕਰੋਗੇ ਤੁਸੀਂ?
ਕੜਾਈ ਚ ਆ, ਵਧੀਆ ਹੁੰਦੇ ਆ।
ਅੱਛਾ, ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀਆਂ ਔਲਾਦਾਂ ਦੇ ਬਾਰੇ ਪਤਾ?
ਹਾਂਜੀ, ਜ਼ਿਆਦਾਤਰ ਉਹਨਾਂ ਨੂੰ ਇਹੀ ਕਹਿੰਦੇ ਵੀ
ਬਾਦਸ਼ਾਹੀ ਮਸਜਿਦ ਜਾਣਾ ਤੇ ਡੇਰਾ ਸਾਹਿਬ ਉਤਰਨਾ, ਕਿੰਨੇ ਪੈਸੇ ਹੋਰ?
ਮੈਂ ਦੱਸਦਾ, ਖੜਕ ਸਿੰਘ।
ਮੈਂ ਮੈਸੇਜ ਹੀ ਕਰ ਦੋ, ਕੋਈ ਗੱਲ ਨਹੀਂ।
ਨਹੀਂ, ਇਹ ਤਾਂ ਪੋਤਾ ਸੀ ਉਹਨਾਂ ਦਾ।
ਖੜਕ ਸਿੰਘ, ਦਲੀਪ ਸਿੰਘ।
ਇੱਧਰ ਹੋ ਗਏ, ਇੱਧਰ ਹੋ ਗਏ ਵਸੀਮ। ਬੰਦੇ ਤੁਹਾਡੇ ਕੋਲ ਇਹ ਵਸੀਮ, ਬ੍ਰੇਕ ਲਾਉਣ ਨੂੰ ਬਾਹਰ ਭੇਜ।
ਸੌਰਾ ਸਿੰਘ, ਕਸ਼ਮੀਰਾ ਸਿੰਘ, ਤੁਸੀਂ ਭੁੱਲ ਜਾਂਦੇ।
ਨਹੀਂ ਨਹੀਂ, ਉਹ ਕੋਈ ਨਾ, ਆਪਾਂ ਇਹਨਾਂ ਨੂੰ ਵੀ
ਜੀ, ਮੈਂ ਦਰਵਾਜ਼ਾ ਦਿਖਾ ਦਿੰਦਾ ਜੀ।
ਦਰਵਾਜ਼ੇ ਚਲਾ ਕੇ ਆ ਜਾਣਾ। ਦਰਵਾਜ਼ਾ ਤੁਹਾਡੀ ਵਿੱਚ ਅੱਧਾ ਖੋਲ ਦਿੱਤਾ, ਅੱਧਾ ਬੰਦ।
ਅਹਿਮ ਇਮਾਰਤ ਆ। ਇੱਥੇ ਇੱਕ ਨਾ ਪਲੇਸ ਬਣਿਆ ਸੀ, ਔਰੰਗਜ਼ੇਬ ਆਲਮਗੀਰ ਆਪਣੀ ਫੌਜ ਨਾਲ ਖਿਤਾਬ ਕਰਦਾ ਸੀ। ਮਹਾਰਾਜਾ ਰਣਜੀਤ ਸਿੰਘ ਸਾਹਿਬ ਜਦੋਂ ਆਏ, ਉਹਨਾਂ ਨੇ ਅ, ਕੋਹਿਨੂਰ ਹੀਰਾ ਜਿਹੜਾ ਉਹਨਾਂ ਨੂੰ ਮਿਲਿਆ ਸ਼ਾਹ ਸ਼ੁਜਾ ਕੋਲੋਂ, ਉਹਦੀ ਖੁਸ਼ੀ 'ਚ ਇਹ ਬਣਵਾਈ ਸੀ ਅਠਾਰਾਂ ਸੌ ਅਠਾਰਾਂ 'ਚ। ਇਹ ਬਾਰਾਦਰੀ ਜੀ, ਇਹਨੂੰ ਹਜ਼ੂਰੀ ਬਾਗ ਦਾ ਨਾਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਦਿੱਤਾ ਸੀ। ਇਹ ਤਿੰਨ ਮੰਜ਼ਿਲਾ ਇਮਾਰਤ ਇਹ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਬਣਵਾਈ ਸੀ ਅਠਾਰਾਂ ਸੌ ਅਠਾਰਾਂ 'ਚ। ਇਹ ਬਾਰਾਦਰੀ, ਲਾਹੌਰ 'ਚ ਦੋ ਬਾਰਾਦਰੀਆਂ ਨੇ, ਇੱਕ ਇਹ ਬਾਰਾਦਰੀ ਹੈ, ਇੱਕ ਮਿਰਜ਼ਾ ਕਾਮਰਾਨ ਦੀ, ਹੁਮਾਯੂੰ ਦੇ ਭਰਾ ਸਨ ਤੇ ਅ, ਪੰਜਾਬ ਦੇ ਗਵਰਨਰ ਸਨ।
ਜਿਹੜੀ ਉਹ ਪਿਛਲੀ ਆ, ਉਹ ਬਣਾਈ ਸੀ ਜਾਂ ਆਹ?
ਉਹਨਾਂ ਨੇ ਉਹ ਇਹ ਇਹ ਵਾਲੀ, ਇਹ ਬਾਰਾਦਰੀ ਸਫੈਦ ਵਾਲੀ, ਇਹ ਸੰਗਮਰਮਰ ਦੀ ਜੀ।
ਉਹ ਕੋਹੇ ਨੂਰ ਹੀਰਾ ਅ, ਮਿਲਣ ਦੀ ਖੁਸ਼ੀ 'ਚ। ਠੀਕ ਹੈ। ਆਹ ਸਾਰੇ ਏਰੀਆ ਨੂੰ ਕੀ ਕਹਿੰਦੇ ਆ ਜਿਹੜਾ ਆ ਹੈਗਾ?
ਇਹ ਹਜ਼ੂਰੀ ਬਾਗ, ਪਰ ਇਹ ਬਾਦਸ਼ਾਹੀ ਮਸਜਿਦ ਆ।
ਉਹ ਠੀਕ, ਜਿਹੜੀ ਪਿੱਛੇ ਆ ਨਾ?
ਬਣਵਾਈ ਸੀ। ਉਹ ਪਿੱਛੇ ਮਸਜਿਦ ਆ ਲਾਲ ਵਾਲੀ, ਉਹ ਉਹਦਾ ਉਹ
ਹਾਂਜੀ ਹਾਂਜੀ, ਮੈਨੂੰ ਉਹ ਦਿਖੀ ਸੀਗੀ ਥੋੜੀ ਜਿਹੀ ਨਾ, ਦਿਖਦੀ ਸੀਗੀ।
ਉਹ ਮਸਜਿਦ ਆ। ਉਹ ਦਰਖਤ ਦੇ ਥੱਲੇ ਉਧਰ ਉਧਰ ਅਸੀਂ ਚੱਲੇ, ਉਹਦੇ ਅੱਗੇ ਖਲੋ ਕੇ ਤੁਹਾਨੂੰ ਦੱਸਾਂਗੇ। ਅੱਛਾ, ਸੌਰੀ, ਇਹ ਆਲਮ।